ਮਾਤਾ, ਤੇਰਾ ਪਿੰਡ ਕਿਹੜਾ? ਝੰਡਿਆਣਾ। ਤੇ ਨਾਂ ਕੀ ਹੈ ਤੇਰਾ? ਹੈ ਤੇਜ ਕੌਰ। ਠੀਕ ਆ, ਤੇ ਜਾਣਾ ਕਿੱਥੇ ਆ? ਅੱਛਾ, ਆ ਨਾ ਜੀ ਵੀਰ ਜੀ, ਮਾਤਾ ਇੱਕ ਇੱਥੇ ਰੋਡ ਤੇ ਜਾ ਰਹੀ ਸੀ। ਇਸ ਟਾਈਮ ਇਹ ਤਲਵੰਡੀ ਭਾਈ ਬੈਠੀ ਆ, ਕੱਸੀ ਦੇ ਉੱਪਰ ਇੱਕ ਸਰਵਿਸ ਸਟੇਸ਼ਨ ਡੈਗ ਆ, ਉੱਥੇ ਬੈਠੀ ਆ। ਤੇ ਨਾਂ ਉਹਦਾ ਤੇਜ ਕੌਰ ਦੱਸਦੀ, ਪਿੰਡ ਇਹ ਝੰਡਿਆਣਾ ਦੱਸਦੀ ਆ। ਥੋੜ੍ਹੀ ਜਿਹੀ ਦਿਮਾਗੀ ਤੌਰ ਤੇ ਪਰੇਸ਼ਾਨ ਆ। ਅੱਜ ਤਰੀਕ ਹੈਗੀ ਤੇਈ ਛੇ ਦੋ ਹਜ਼ਾਰ ਪੱਚੀ। ਜੇ ਕੋਈ ਮੇਰਾ ਵੀਰ ਇਹਨਾਂ ਨੂੰ ਕੋਈ ਜਾਣਦਾ ਪਛਾਣਦਾ ਜਾਂ ਕੋਈ ਲੱਭ ਰਿਹਾ ਹੋਵੇ ਤਾਂ ਇਸ ਟਾਈਮ ਇਹ ਸਵਾ ਕੁ ਤਿੰਨ, ਸਾਢੇ ਤਿੰਨ ਦਾ ਟਾਈਮ ਹੈ ਤੇ ਇਹ ਸਾਡੇ ਕੋਲੇ ਬੈਠੀ ਆ। ਤੇ ਸਾਡੇ ਨਾਲ ਕੰਟੈਕਟ ਨੰਬਰ ਮੇਰਾ ਹੈਗਾ ਚੁਰਾਨਵੇਂ ਛੇ ਸੌ ਅਠੱਤੀ ਤੇਤੀ ਚਾਰ ਸੌ ਨੌ, ਇਹ ਸਾਡੇ ਨਾਲ ਕੰਟੈਕਟ ਕਰ ਲੈਣ। ਅੱਜ ਤਾਂ ਸਾਡੇ ਕੋਲੇ ਜਿੰਨਾ ਚਿਰ ਬੈਠੀ ਹੈ, ਚਲੋ ਠੀਕ ਆ, ਕੋਸ਼ਿਸ਼ ਕਰ ਰਹੇ ਹਾਂ ਬਿਠਾਉਣ ਦੀ ਇਹਨੂੰ, ਪਰ ਇਹ ਦਿਮਾਗੀ ਤੌਰ 'ਤੇ ਪਰੇਸ਼ਾਨ ਹੋਣ ਕਰਕੇ ਨਾ ਬੈਠ ਨਹੀਂ ਰਹੀ ਕਿ ਕਹਿੰਦੀ ਮੈਂ ਜਾਣਾ, ਮੈਂ ਜਾਣਾ, ਇਸ ਤਰ੍ਹਾਂ ਹੀ ਕਰੀ ਜਾ ਰਹੀ ਹੈ।